ਸਾਵਧਾਨ, ਤੁਹਾਡਾ smartphone ਹੋ ਸਕਦਾ ਹੈ ਹੈਕ, ਸਰਕਾਰ ਨੇ ਦਿੱਤੀ ਚੇਤਾਵਨੀ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ ਐਸਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ update. Indian Computer Emergency Response Team ਯਾਨੀ S E R T N ਨੇ ਇੱਕ ਚੇਤਾਵਨੀ ਜਾਰੀ ਕੀਤੀ ਹੈ ਜੋ ਤੁਹਾਡੇ ਐਂਡਰੋਇਡ smartphone ਦੀ ਸੁਰੱਖਿਆ ਨੂੰ ਲੈ ਕੇ ਤੁਹਾਡੇ ਰੋਂਗਟੇ ਖੜੇ ਕਰ ਸਕਦੀ ਹੈ। ਲੱਖਾਂ ਭਾਰਤੀਆਂ ਦੇ ਹੱਥਾਂ ਵਿੱਚ ਕੁਆਲਕਾਮ ਅਤੇ ਮੀਡੀਆਟੈਕ ਚਿਪਸੈਟ ਵਾਲੇ ਐਂਡਰੋਇਡ ਫੋਨ ਹੈਕਰਾਂ ਦੇ ਨਿਸ਼ਾਨੇ ਤੇ ਨੇ। ਇਹਨਾਂ ਫੋਨਾਂ ਵਿੱਚ ਪਾਈਆਂ ਜਾਣ ਵਾਲੀਆਂ ਕਈ ਗੰਭੀਰ ਸੁਰੱਖਿਆ ਕਮਜ਼ੋਰੀਆਂ ਦਾ ਫਾਇਦਾ ਚੁੱਕ ਕੇ ਹੈਕਰ ਤੁਹਾਡੀ ਨਿੱਜੀ ਜਾਣਕਾਰੀ ਚੋਰੀ ਕਰ ਸਕਦੇ ਹਨ ਅਤੇ ਤੁਹਾਡੇ ਫੋਨ ਨੂੰ ਵੀ ਆਪਣੇ ਕਬਜ਼ੇ ਵਿੱਚ ਲੈ ਸਕਦੇ ਹਨ। ਸਰਕਾਰੀ ਏਜੰਸੀ ਮੁਤਾਬਕ ਇਹ ਖਾਮੀਆਂ ਐਂਡਰੋਇਡ ਵਰਜ਼ਨ ਬਾਰਾਂ, ਬਾਰਾਂ ਐਲ, ਤੇਰਾਂ ਤੇ ਚੌਦਾਂ ਸਾਫਟਵੇਅਰ ਵਿੱਚ ਪਾਈਆਂ ਗਈਆਂ ਹਨ। ਹਮਲਾਵਰ ਸੈਂਸਿਟਿਵ ਜਾਣਕਾਰੀ ਸੈਂਸਿਟਿਵ ਜਾਣਕਾਰੀ ਹਾਸਲ ਕਰਨ ਅਤੇ ਫੋਨ ਤੇ ਕੰਟਰੋਲ ਕਰਨ ਲਈ ਐਂਡਰੋਇਡ ਵਿੱਚ ਰਿਪੋਰਟ ਕੀਤੀਆਂ ਇਹਨਾਂ ਖਾਮੀਆਂ ਦੀ ਵਰਤੋਂ ਕਰ ਸਕਦੇ ਹਨ। ਇਹ ਕਮਜ਼ੋਰੀਆਂ ਐਂਡਰੋਇਡ ਦੇ framework, system, kernel, ARM components, Imagination Technology, MediaTek components, Qualcomm components ਅਤੇ ਕੁਆਲਕਾਮ ਕਲੋਜ਼ਡ ਸੋਰਸ ਕੰਪੋਨੈਂਟਸ ਵਿੱਚ ਮੌਜੂਦ ਹਨ। ਆਓ ਜਾਣਦੇ ਹਾਂ ਇਸ ਖਤਰੇ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਤੁਸੀਂ ਆਪਣੇ ਫੋਨ ਵਿੱਚ ਐਂਡਰੋਇਡ ਦਾ ਲੇਟੈਸਟ ਵਰਜ਼ਨ ਇੰਸਟਾਲ ਕਰੋ। ਫੋਨ ਅਤੇ ਇਸ ਦੀਆਂ ਐਪਸ ਲਈ ਆਟੋ ਅਪਡੇਟ ਚਾਲੂ ਰੱਖੋ। ਇਹਨਾਂ ਅਪਡੇਟਾਂ ਵਿੱਚ ਸੁਰੱਖਿਆ ਸੁਧਾਰ ਹੁੰਦੇ ਹਨ ਜਿਹੜੇ ਤੁਹਾਨੂੰ ਸੁਰੱਖਿਅਤ ਰੱਖਦੇ ਹਨ। ਸਿਰਫ ਭਰੋਸੇਯੋਗ ਐਪ ਸਟੋਰ ਦੀ ਵਰਤੋਂ ਕਰੋ। ਹਮੇਸ਼ਾ ਅਧਿਕਾਰਿਤ ਐਪ ਸਟੋਰ ਜਿਵੇਂ ਕਿ Google Play Store ਤੋਂ ਐਪ ਡਾਊਨਲੋਡ ਕਰੋ। ਅਣਜਾਣ ਸਰੋਤਾਂ ਤੋਂ ਐਪ ਡਾਊਨਲੋਡ ਕਰਨ ਤੋਂ ਬਚੋ। ਲਿੰਕ ਤੇ ਕਲਿੱਕ ਨਾ ਕਰੋ। ਅਜੀਬੋ-ਗਰੀਬ ਮੈਸੇਜ ਜਾਂ ਈਮੇਲ ਵਿੱਚ ਆਏ ਲਿੰਕਸ ਤੇ ਕਲਿੱਕ ਬਿਲਕੁਲ ਨਾ ਕਰੋ, ਖਾਸ ਕਰਕੇ ਜੇ ਉਹ ਤੁਹਾਡੀ ਨਿੱਜੀ ਜਾਣਕਾਰੀ ਪੁੱਛਦੇ ਹਨ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਫੋਨ ਨਾਲ ਛੇੜਛਾੜ ਹੋਈ ਹੈ ਤਾਂ ਤੁਸੀਂ ਇਸ ਨੂੰ ਫੈਕਟਰੀ ਰੀਸੈਟ ਕਰ ਸਕਦੇ ਹੋ, ਪਰ ਧਿਆਨ ਰੱਖੋ ਕਿ ਇਸ ਨਾਲ ਤੁਹਾਡੇ ਫੋਨ ਦਾ ਸਾਰਾ ਡੇਟਾ ਡਿਲੀਟ ਹੋ ਜਾਵੇਗਾ। ਇਸ ਲਈ ਮਹੱਤਵਪੂਰਨ ਡੇਟੇ ਦਾ ਬੈਕਅਪ ਬਣਾਓ। ਅੱਗੇ ਗੱਲ ਆਉਂਦੀ ਹੈ ਕਿ ਸਟਰੋਂਗ ਪਾਸਵਰਡ ਬਣਾਓ। ਹੁਣ ਆਪਣੇ ਫੋਨ ਅਤੇ ਐਪਸ ਲਈ ਮਜ਼ਬੂਤ ਅਤੇ ਯੂਨੀਕ ਪਾਸਵਰਡ ਪਾਸਵਰਡ ਬਣਾਓ। ਬਾਇਓਮੈਟ੍ਰਿਕ ਸਿਕਿਉਰਿਟੀ ਦੀ ਵਰਤੋਂ ਕਰੋ। ਫਿੰਗਰਪ੍ਰਿੰਟ ਜਾਂ ਫੇਸ ਅਨਲੌਕ ਵਰਗੇ ਬਾਇਓਮੈਟ੍ਰਿਕ ਤਰੀਕਿਆਂ ਨਾਲ ਆਪਣੇ ਫੋਨ ਨੂੰ ਸੁਰੱਖਿਅਤ ਰੱਖੋ। ਵਾਈਫਾਈ ਨੈਟਵਰਕਾਂ ਤੋਂ ਸਾਵਧਾਨ ਰਹੋ। ਜਨਤਕ ਵਾਈਫਾਈ ਦੀ ਵਰਤੋਂ ਕਰਦੇ ਸਮੇਂ ਸਾਵਧਾਨ ਰਹੋ ਅਤੇ ਡੇਟਾ ਨੂੰ ਸੁਰੱਖਿਅਤ ਰੱਖਣ ਲਈ V P N ਦੀ ਵਰਤੋਂ ਕਰੋ। ਥੋੜੀ ਜਿਹੀ ਸਾਵਧਾਨੀ ਤੁਹਾਡੇ ਫੋਨ ਨੂੰ ਹੈਕਰਾਂ ਤੋਂ ਬਚਾ ਸਕਦੀ ਹੈ। ਤਾਂ ਦੋਸਤੋ, ਉਮੀਦ ਹੈ ਤੁਹਾਨੂੰ ਅੱਜ ਦਾ ਇਹ ਅਪਡੇਟ ਚੰਗਾ ਲੱਗਾ ਹੋਵੇਗਾ। ਇਸ ਅਪਡੇਟ ਤੁਹਾਨੂੰ ਕਿਵੇਂ ਲੱਗਿਆ, ਤੁਹਾਨੂੰ ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸਆਰ ਅਲਰਟ ਤੇ।